ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਲਯੁਗ ਅਵਤਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨੇ ਜੀ ਦੇ ਨਾਲ ਲੋਕਾਂ ਦਾ ਉੱਧਾਰ ਕਰਦੇ ਹੋਏ ਇੱਕ ਜੰਗਲ ਵਿੱਚ ਜਾ ਪਹੁੰਚੇ ਅਤੇ ਚੰਗੀ ਜਗ੍ਹਾ ਵੇਖ ਕੇ ਆਪਣਾ ਆਸਣ ਜਮਾ ਲਿਆ। ਉਸ ਤੋਂ ਬਾਅਦ ਗੁਰੂ ਜੀ ਭਾਈ ਮਰਦਾਨੇ ਜੀ ਨੂੰ ਕਹਿਣ ਲੱਗੇ, ਮਰਦਾਨਿਆ ਰਬਾਬ ਛੇੜ। ਤਦ bhai mardana ji ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਮਾਧੀ ਲੱਗ ਗਈ। ਕਹਿੰਦੇ ਨਾਲ ਹੀ ਜੰਗਲ ਤੋਂ ਬਾਹਰ ਇੱਕ ਜ਼ਿਮੀਂਦਾਰ ਦੇ ਖੇਤ ਹਨ। ਉੱਥੇ ਇੱਕ ਸੇਵਾਦਾਰ ਹਲ ਵਾਹ ਰਿਹਾ ਸੀ। ਉਸ ਜ਼ਿਮੀਂਦਾਰ ਜਿਹਦਾ ਇਤਿਹਾਸ ਵਿੱਚ ਨਾਮ ਭਾਈ ਦੋਧਾ ਆਉਂਦਾ ਹੈ, ਉਹਦੇ ਘਰ ਵਾਲੀ ਆਈ ਤੇ ਉਹਨੇ ਆਪਣੇ ਘਰ ਵਾਲੇ ਨੂੰ ਭੋਜਨ ਛਕਾਇਆ। ਜਦੋਂ ਪ੍ਰਸਾਦਾ ਛਕਾ ਕੇ ਵਾਪਸ ਮੁੜਨ ਲੱਗੀ ਤਾਂ ਉਹਦੇ ਕੰਨਾਂ ਵਿੱਚ ਰਬਾਬ ਦੀ ਆਵਾਜ਼ ਪੈ ਗਈ। ਤਾਂ ਉਹਨੇ ਸੋਚਿਆ ਕਿ ਇੰਨੀ ਸੋਹਣੀ ਆਵਾਜ਼, ਇੰਨਾ ਸੋਹਣਾ ਰਾਗ ਕੌਣ ਵਜਾ ਰਿਹਾ ਹੈ, ਕਿੱਥੇ ਵੱਜਦਾ ਹੈ? ਉਹਨੇ ਵੇਖਿਆ ਜੰਗਲ ਵਿੱਚੋਂ ਆਵਾਜ਼ ਆ ਰਹੀ ਹੈ ਅਤੇ ਉਹ ਜਾਂਦੀ ਜਾਂਦੀ ਰੁਕ ਗਈ ਤੇ ਦਿਲ ਵਿੱਚ ਸੋਚਿਆ, ਇੰਨੀ ਸੋਹਣੀ ਆਵਾਜ਼ ਹੈ, ਦਿਲ ਕਰਦਾ ਹੈ ਕੋਲ ਬੈਠ ਕੇ ਸੁਣਾਂ, ਪਰ ਡਰ ਲੱਗਦਾ ਹੈ ਆਪਣੇ ਘਰ ਵਾਲੇ ਤੋਂ ਕਦੇ ਝਿੜਕਾਂ ਨਾ ਮਾਰੇ, ਗੁੱਸਾ ਨਾ ਹੋ ਜਾਵੇ। ਕਹਿੰਦੇ ਉਹ ਵਾਪਸ ਫਿਰ ਆਪਣੇ ਘਰ ਚਲੀ ਗਈ। ਦੂਜੇ ਦਿਨ ਫਿਰ ਭਾਈ ਦੋਧਾ ਜੀ ਆਪਣੇ ਖੇਤਾਂ ਵਿੱਚ ਹਲ ਵਾਹੁੰਦਾ ਹੈ। ਇਹ ਫਿਰ ਪ੍ਰਸਾਦਾ ਲੈ ਕੇ ਆਉਂਦੀ ਹੈ। ਗੁਰੂ ਪਿਆਰਿਓ, ਅੱਜ ਜਦੋਂ ਪ੍ਰਸਾਦਾ ਛੇਤੀ ਛੇਤੀ ਛਕਾਇਆ, ਫਿਰ ਉਹ ਝਾੜੀ ਦੇ ਓਹਲੇ ਤੋਂ ਵੇਖਦੀ ਹੈ, ਕਹਿੰਦੀ ਹੈ ਤਿੰਨ ਜਣੇ ਹਨ। ਕੱਲ੍ਹ ਦੀ ਰਬਾਬ ਵੱਜੀ ਜਾਂਦੀ ਹੈ ਤੇ ਜੰਗਲ ਦੇ ਕਿਨਾਰੇ ਤੇ ਬੈਠ ਗਈ। ਦਿਲ ਕਰੇ ਸੁਣੀ ਜਾਵਾਂ। ਫਿਰ ਦਿਲ ਕਰਦਾ ਹੈ ਉਹਨਾਂ ਕੋਲ ਜਾਵਾਂ, ਪਰ ਹਿੰਮਤ ਨਹੀਂ ਪਾਉਂਦੀ ਨੇੜੇ ਜਾਣ ਦੀ, ਕਿਤੇ ਭਾਈ ਦੋਧਾ ਝਿੜਕਾਂ ਹੀ ਨਾ ਮਾਰੇ। ਅੱਜ ਫਿਰ ਘਰ ਚਲੀ ਗਈ। ਗੁਰੂ ਪਿਆਰਿਓ, ਜਦੋਂ ਤੀਜੇ ਦਿਨ ਪ੍ਰਸਾਦਾ ਲੈ ਕੇ ਆਈ, ਭਾਈ ਦੋਦੇ ਨੂੰ ਪ੍ਰਸਾਦਾ ਛਕਾਇਆ ਤੇ ਰਬਾਬ ਦੀ ਆਵਾਜ਼ ਸੁਣੀ ਹੀ ਗਈ। ਇਹਨੇ ਪਹਿਲੇ ਦਿਨ ਸੁਣਿਆ, ਦੂਜੇ ਦਿਨ ਸੁਣਿਆ, ਅੱਜ ਇੰਨਾ ਦਿਲ ਕਰਦਾ ਹੈ, ਸੋਚਦੀ ਹੈ ਕਿੰਨਾ ਕੁ ਚਿਰ ਖੜ੍ਹੀ ਹੋ ਕੇ ਸੁਣਦੀ ਰਹਾਂਗੀ, ਪੁੱਛਾਂ ਤਾਂ ਸਹੀ ਜਾ ਕੇ ਕਿ ਹਨ ਕੌਣ, ਇੰਨਾ ਸੋਹਣਾ ਰਾਗ ਵਜਾਉਂਦੇ ਹਨ।
ਇਹਨੇ ਪੁੱਛਿਆ ਨਹੀਂ, ਭਾਈ ਦੋਦੇ ਤੋਂ ਡਰ ਲੱਗਦਾ ਹੈ ਕਿਤੇ ਦੋਦਾ ਝਿੜਕਾਂ ਨਾ ਮਾਰੇ। ਫਿਰ ਸੋਚਦੀ ਹੈ, ਕੋਈ ਗੱਲ ਨਹੀਂ, ਝਿੜਕਾਂ ਹੀ ਮਾਰ ਲਏਗਾ ਤਾਂ ਕੀ ਹੋਏਗਾ, ਮਾਰਨ ਥੋੜ੍ਹਾ ਲੱਗੇਗਾ। ਇਹਨੇ ਵੱਡਾ ਦਿਲ ਕੀਤਾ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਚਲੀ ਗਈ। ਭਾਈ ਬਾਲਾ ਜੀ ਚੌਰ ਸਾਹਿਬ ਕਰ ਰਿਹਾ ਹੈ, bhai mardana ji rabab ਵਜਾ ਰਿਹਾ ਹੈ। ਜਦ ਉਹ ਜਾ ਕੇ ਗੁਰੂ ਜੀ ਦੇ ਅੱਗੇ ਬੈਠ ਗਈ ਤੇ ਪੁੱਛਿਆ, ਜੀ ਤੁਸੀਂ ਕੌਣ ਹੋ? bhai mardana ji ਕਹਿੰਦਾ, ਅਸੀਂ ਕੌਣ ਹਾਂ? ਅਸੀਂ ਆਮ ਇਨਸਾਨ ਹਾਂ। ਕਹਿੰਦੀ, ਆਮ ਇਨਸਾਨ? ਆਮ ਇਨਸਾਨ ਤਾਂ ਨਹੀਂ ਹੋ ਸਕਦੇ। ਆਮ ਇਨਸਾਨ ਨੂੰ ਭੁੱਖ ਵੀ ਲੱਗਦੀ ਹੈ, ਪਿਆਸ ਵੀ ਲੱਗਦੀ ਹੈ। ਕਹਿੰਦੀ, 3 ਦਿਨ ਹੋ ਗਏ ਨੇ ਮੈਨੂੰ ਵੇਖਦੀ ਨੂੰ। ਆਹ ਨਾਲ ਜੰਗਲ ਤੋਂ ਬਾਹਰ ਸਾਡੀ ਜ਼ਮੀਨ ਹੈ ਤੇ ਮੇਰੇ ਘਰ ਵਾਲਾ ਜ਼ਮੀਨ ਵਾਹੁੰਦਾ ਹੈ। ਮੈਂ ਪ੍ਰਸਾਦਾ ਲੈ ਕੇ ਆਉਂਦੀ ਹਾਂ। 3 ਦਿਨ ਹੋ ਗਏ ਹਨ ਮੈਨੂੰ ਵੇਖਦੀ ਨੂੰ, ਨਾ ਤੁਸੀਂ ਪ੍ਰਸਾਦਾ ਛਕਿਆ, ਨਾ ਦੁੱਧ ਛਕਿਆ, ਨਾ ਪਾਣੀ ਪੀਤਾ। ਤੁਸੀਂ ਜਿਉਂਦੇ ਕਾਹਦੇ ਸਿਰ 'ਤੇ ਹੋ? ਫਿਰ ਗੁਰੂ ਜੀ ਵੱਲ ਇਸ਼ਾਰਾ ਕਰਦੀ ਹੈ, ਇਹ ਕੌਣ ਹੈ, ਇੰਨਾ ਨੂਰਾਨੀ ਚਿਹਰਾ? ਤਦ bhai mardana ji ਕਹਿੰਦੇ, ਨਿਰੰਕਾਰ ਆਪ ਧਰਤੀ 'ਤੇ ਆਇਆ ਹੈ। ਪਤਾ ਹੈ ਕੌਣ ਹਨ? ਇਹ ਸਤਿਗੁਰੂ ਨਾਨਕ ਸਾਹਿਬ ਹਨ। ਰੱਬ ਆਪ ਧਰਤੀ 'ਤੇ ਆਇਆ ਹੈ। ਕਹਿੰਦੀ, ਅੱਛਾ। ਫਿਰ ਮੱਥਾ ਟੇਕਿਆ ਤੇ ਕਿਹਾ, ਰਬਾਬ ਵਜਾਉਣ ਵਾਲਿਆ, ਤੇਰੀ ਰਬਾਬ ਦੀ ਖਿੱਚੀ ਹੋਈ ਆਈ ਹਾਂ ਤੇ ਸੁਣਨ ਆਈ ਹਾਂ, ਹੁਣ ਬੰਦ ਨਾ ਕਰ। bhai mardana ji rabab ਵਜਾਉਂਦਾ ਰਿਹਾ, ਉਹ ਝੂਮੀ ਗਈ, ਰਸ ਆ ਗਿਆ। ਅਤੇ ਜਦੋਂ ਮਹਾਰਾਜ ਦੇ ਨੇਤਰ ਖੁੱਲ੍ਹੇ, ਦ੍ਰਿਸ਼ਟੀ ਪਈ ਤਾਂ ਉਹ ਨਿਹਾਲ ਹੋ ਗਈ। ਹੱਥ ਜੋੜ ਗਏ ਤੇ ਚਰਨਾਂ ਵਿੱਚ ਸਿਰ ਰੱਖ ਦਿੱਤਾ। ਕਹਿਣ ਲੱਗੀ, ਮਹਾਰਾਜ, ਇੰਨਾ ਸੋਹਣਾ ਗੀਤ ਗਾਉਂਦੇ ਹੋ, ਇੰਨਾ ਆਨੰਦ ਆਉਂਦਾ ਹੈ, ਕੀ ਗਾਉਂਦੇ ਹੋ? ਗੁਰੂ ਜੀ ਨੇ ਕਿਹਾ, ਮਾਲਕ ਦੇ ਗੀਤ। ਕਹਿੰਦੀ, ਅੱਛਾ ਮਹਾਰਾਜ, ਮੇਰੇ ਦਿਲ ਵਿੱਚ ਇੱਕ ਇੱਛਾ ਹੈ ਤੁਹਾਨੂੰ, ਮੈਨੂੰ 3 ਦਿਨ ਹੋ ਗਏ ਨੇ ਵੇਖਦਿਆਂ ਨੂੰ, ਤੁਸੀਂ ਰਬਾਬ ਵਜਾਈ ਜਾਂਦੇ ਹੋ, ਚੌਕੜਾ ਮਾਰ ਕੇ ਬੈਠੇ ਹੋ। ਮਹਾਰਾਜ, ਮੇਰਾ ਦਿਲ ਕਰਦਾ ਹੈ ਮੈਂ ਤੁਹਾਨੂੰ ਦੁੱਧ ਛਕਾਵਾਂ, ਤੁਸੀਂ ਕੁਝ ਖਾਧਾ ਪੀਤਾ ਵੀ ਨਹੀਂ ਹੈ। ਮਹਾਰਾਜ ਕਹਿੰਦੇ, ਧੀਏ, ਸਾਡੀ ਕੋਈ ਇੱਛਾ ਨਹੀਂ, ਸਾਡਾ ਤਾਂ ਨਾਮ ਹੀ ਆਹਾਰ ਹੈ। ਦੁੱਧ ਮਿਲੇ ਨਾ ਮਿਲੇ ਸਾਨੂੰ ਖਾਣ ਪੀਣ ਨਾਲ ਨਹੀਂ। ਤਾਂ ਉਹ ਹੱਥ ਜੋੜ ਕੇ ਕਹਿੰਦੀ, ਮਹਾਰਾਜ, ਮੈਂ ਦੁੱਧ ਲੈ ਆਵਾਂ ਤਾਂ ਛਕ ਲਵੋਗੇ? ਦਿਲ ਕਰਦਾ ਹੈ। ਗੁਰੂ ਜੀ ਕਹਿੰਦੇ, ਲੈ ਆ ਧੀਏ, ਛਕ ਲਵਾਂਗੇ।
ਗੁਰੂ ਪਿਆਰਿਓ, ਉਹ ਭੱਜੀ ਗਈ ਆਪਣੇ ਘਰ। ਘਰ ਜਾ ਕੇ ਤਿਆਰੀ ਕੀਤੀ ਇਹਨੇ ਕਿ ਮਹਾਰਾਜ ਜੀ ਵਾਸਤੇ ਦੁੱਧ ਲੈ ਕੇ ਜਾਣਾ ਹੈ ਅਤੇ ਕੀਰਤਨ ਸੁਣਨਾ ਹੈ ਜਾ ਕੇ। ਕਹਿੰਦੇ ਹਨ, ਉਹਨੇ ਦੂਜੇ ਦਿਨ ਇਸ਼ਨਾਨ ਕੀਤਾ, ਸੁੱਚੇ ਵਸਤਰ ਪਾਏ, ਦੁੱਧ ਗਰਮ ਕੀਤਾ, ਨਾਲ ਕਟੋਰੇ ਲਏ ਤੇ ਉਹ ਬੜੇ ਪਿਆਰ ਨਾਲ ਵਾਹਿਗੁਰੂ ਜੀ ਦੇ ਗੁਣ ਗਾਉਂਦੀ ਹੋਈ ਮਹਾਰਾਜ ਦੇ ਚਰਨਾਂ ਵਿੱਚ ਜਾ ਪਹੁੰਚੀ। ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਦੁੱਧ ਰੱਖਿਆ ਤਾਂ ਪਹਿਲਾਂ ਕੀਰਤਨ ਹੋਇਆ, ਭੋਗ ਪਿਆ, ਫਿਰ ਮਹਾਰਾਜ ਜੀ ਨੇ ਕਿਹਾ, ਹੁਣ ਪਾ ਦਈਏ ਦੁੱਧ। ਗੁਰੂ ਜੀ ਨੇ ਦੁੱਧ ਛਕਿਆ, ਭਾਈ ਬਾਲੇ ਜੀ ਅਤੇ ਭਾਈ ਮਰਦਾਨੇ ਜੀ ਨੇ ਵੀ ਦੁੱਧ ਛਕਿਆ। ਤਦ ਭਾਈ ਮਰਦਾਨਾ ਜੀ ਕਹਿੰਦਾ, ਬਾਬਾ ਜੀ ਕਿਰਪਾ ਹੋ ਗਈ ਹੈ ਤੁਹਾਡੀ, ਕਈ ਦਿਨਾਂ ਤੋਂ ਭੁੱਖੇ ਹੀ ਤੁਰੇ ਫਿਰਦੇ ਸੀ। ਤੇ ਭਾਈ ਦੋਦੇ ਦੀ ਘਰਵਾਲੀ ਹੱਥ ਜੋੜ ਕੇ ਬੋਲੀ, ਮਹਾਰਾਜ ਤੁਸੀਂ ਕਿਰਪਾ ਕੀਤੀ ਦੁੱਧ ਛਕ ਕੇ, ਮਹਾਰਾਜ ਕੱਲ੍ਹ ਨੂੰ ਵੀ ਲੈ ਆਵਾਂ ਤਾਂ ਛਕ ਲਵੋਗੇ? ਗੁਰੂ ਮਹਾਰਾਜ ਜੀ ਨੇ ਕਿਹਾ, ਹਾਂ ਛਕ ਲਵਾਂਗੇ। ਗੁਰੂ ਪਿਆਰਿਓ, ਉਹ ਦੂਜੇ ਦਿਨ ਵੀ ਦੁੱਧ ਲੈ ਕੇ ਆਈ ਤੇ ਦੁੱਧ ਛਕਾ ਕੇ ਘਰ ਚਲੀ ਗਈ। ਇਸੇ ਤਰ੍ਹਾਂ ਕਈ ਦਿਨ ਹੋ ਗਏ, ਉਹਨੇ ਰੋਜ਼ ਆਉਣਾ ਤੇ ਦੁੱਧ ਛਕਾ ਕੇ ਘਰ ਵਾਪਸ ਚਲੀ ਜਾਣਾ, ਪਰ ਉਹਦੀ ਸੁਰਤੀ ਗੁਰੂ ਜੀ ਨਾਲ ਜੁੜ ਗਈ। ਕਿਸੇ ਸਹੇਲੀਆਂ ਨਾਲ ਗੱਲ ਨਹੀਂ ਕਰਦੀ। ਘਰ ਵਾਲਾ ਦੇਖ ਕੇ ਹੈਰਾਨ ਹੋ ਗਿਆ ਕਿ ਇਹਨੂੰ ਕੀ ਹੋ ਗਿਆ ਹੈ। ਤੇ ਇੱਕ ਦਿਨ ਇਹਦੀਆਂ ਸਹੇਲੀਆਂ ਨੇ ਭਾਈ ਦੋਦੇ ਨੂੰ ਸ਼ਿਕਾਇਤ ਕੀਤੀ ਕਿ ਇਹ ਬਹੁਤ ਭੈੜੀ ਹੈ ਤੇ ਇਹ ਨਾ ਬੋਲਦੀ ਹੈ ਨਾ ਹੱਸਦੀ ਹੈ, ਅੱਗੇ ਤਾਂ ਵੱਡੀਆਂ ਵੱਡੀਆਂ ਗੱਲਾਂ ਮਾਰਦੀ ਸੀ, ਇਹਨੂੰ ਕੀ ਹੋ ਗਿਆ ਹੈ? ਤਦ ਭਾਈ ਦੋਦਾ ਕਹਿੰਦਾ, ਹੈਰਾਨ ਤਾਂ ਮੈਂ ਵੀ ਹਾਂ ਇਸ ਗੱਲ ਤੇ। ਉਹ ਕਹਿੰਦੀਆਂ, ਦੋਧਿਆ ਤੈਨੂੰ ਪਤਾ ਨਹੀਂ? ਭਾਈ ਦੋਦਾ ਕਹਿੰਦਾ, ਨਾ। ਉਹ ਕਹਿੰਦੀਆਂ, ਅਸੀਂ ਤੈਨੂੰ ਦਸੀਏ। ਕਹਿੰਦਾ, ਦੱਸੋ। ਕਹਿੰਦੀਆਂ, ਤੇਰੇ ਘਰ ਆਲੀ ਰੋਜ਼ ਦੁੱਧ ਲੈ ਕੇ ਜਾਂਦੀ ਹੈ, ਪਰ ਇਹ ਨਹੀਂ ਪਤਾ ਜਾਂਦੀ ਕਿੱਥੇ ਹੈ। ਕਹਿੰਦਾ, ਅੱਛਾ। ਕਹਿੰਦੀਆਂ, ਵੇਖ ਤੂੰ ਆਪਣੇ ਘਰ ਨੂੰ ਸੰਭਾਲ। ਗੁਰੂ ਪਿਆਰਿਓ, ਭਾਈ ਦੋਦਾ ਘਰ ਆ ਗਿਆ ਤੇ ਸੋਚਿਆ ਕਿ ਕਿਸੇ ਦੇ ਕਹੇ ਕਹਾਏ ਤੇ ਡਾਂਗ ਨਹੀਂ ਚੁੱਕਣੀ, ਮੈਂ ਆਪਣੀਆਂ ਅੱਖਾਂ ਨਾਲ ਵੇਖਾਂਗਾ ਤਾਂ ਹੀ ਯਕੀਨ ਕਰਾਂਗਾ। ਭਾਈ ਦੋਦੇ ਨੂੰ ਪਤਾ ਲੱਗ ਗਿਆ, ਉਹਦੀ ਘਰਵਾਲੀ ਨੇ ਇਸ਼ਨਾਨ ਕੀਤਾ, ਸੁੱਚੇ ਵਸਤਰ ਪਾਏ ਤੇ ਦੁੱਧ ਗਰਮ ਕਰਕੇ ਚੱਲ ਪਈ। ਵਾਹਿਗੁਰੂ ਵਾਹਿਗੁਰੂ ਕਰਦੀ ਹੋਈ ਤੁਰੀ ਜਾਂਦੀ ਹੈ। ਗੁਰੂ ਜੀ ਵਾਸਤੇ ਦੁੱਧ ਲੈ ਕੇ ਚੱਲੀ ਹੈ। ਪਿੱਛੇ ਪਿੱਛੇ ਭਾਈ ਦੋਦਾ ਹੱਥ ਵਿੱਚ ਡਾਂਗ ਫੜੀ ਹੋਈ ਹੈ।
ਕਹਿੰਦਾ, ਅੱਜ ਵੇਖਾਂਗਾ ਜਾਂਦੀ ਕਿੱਥੇ ਹੈ। ਜਦੋਂ ਦੁੱਧ ਲੈ ਕੇ ਗਈ ਤਦ ਭਾਈ ਦੋਦਾ ਝਾੜੀਆਂ ਦੇ ਓਹਲੇ ਖੜ੍ਹ ਗਿਆ। ਇਹਨੇ ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਦੁੱਧ ਰੱਖ ਦਿੱਤਾ। ਕੀਰਤਨ ਸ਼ੁਰੂ ਹੋ ਗਿਆ। ਤਦ ਭਾਈ ਦੋਦਾ ਵੇਖ ਕੇ ਕਹਿੰਦਾ, ਇਹ ਤਾਂ ਫਕੀਰ ਹਨ। ਝਾੜੀਆਂ ਦੇ ਓਹਲੇ ਖੜੋ ਕੇ ਕਹਿੰਦਾ, ਇਹ ਮਾੜੀ ਥਾਂ ਤੇ ਨਹੀਂ ਆਈ, ਜਿਵੇਂ ਉਹ ਗੱਲਾਂ ਕਰਦੀਆਂ ਸੀ। ਫਿਰ ਵੀ ਇਹਨੇ ਮੇਰੇ ਕੋਲੋਂ ਪੁੱਛ ਲੈਣਾ ਸੀ ਕਿ ਜਾਵਾਂ ਕਿ ਨਾ ਜਾਵਾਂ। ਗੁਰੂ ਪਿਆਰਿਓ, ਕੀਰਤਨ ਹੋਇਆ, ਭੋਗ ਪਿਆ। ਮਹਾਰਾਜ ਨੇ ਪੁੱਛਿਆ, ਧੀਏ ਆ ਗਈ ਹੈ? ਕਹਿੰਦੀ, ਹਾਂ ਮਹਾਰਾਜ। ਮਹਾਰਾਜ ਦੁੱਧ ਛਕੋ। ਮਹਾਰਾਜ ਕਹਿੰਦੇ, ਲਿਆ ਧੀਏ ਛਕੀਏ। ਅਤੇ ਕਿਹਾ, ਧੀਏ ਅੱਜ ਦੁੱਧ ਚਾਰ ਥਾਵਾਂ ਤੇ ਨਹੀਂ, ਪੰਜ ਥਾਂ ਤੇ ਪਾ ਲੈ। ਕਹਿੰਦੀ, ਮਹਾਰਾਜ ਪੰਜਵਾਂ ਕੌਣ ਹੈ? ਅੱਗੇ ਭਾਈ ਬਾਲਾ ਜੀ ਛਕਦਾ ਹੈ, bhai mardana ji ਤੇ ਤੁਸੀਂ ਛਕਦੇ ਹੋ ਤੇ ਮੈਂ। ਮਹਾਰਾਜ ਪੰਜਵਾਂ ਕੌਣ ਹੈ? ਕਹਿੰਦੇ, ਧੀਏ ਉਹ ਝਾੜੀਆਂ ਓਹਲੇ ਖੜ੍ਹਾ ਹੈ, ਜਾ ਉਹਨੂੰ ਬੁਲਾ ਕੇ ਲੈ ਆ। ਗੁਰੂ ਜੀ ਦਾ ਹੁਕਮ ਮੰਨ ਕੇ ਭੱਜੀ ਗਈ ਉਧਰ ਤੇ ਜਾ ਕੇ ਦੇਖਿਆ, ਇਹ ਤਾਂ ਮੇਰੇ ਘਰ ਵਾਲਾ ਦੋਧਾ ਹੈ। ਕਹਿੰਦੀ, ਆ ਜਾਓ, ਇੱਥੇ ਖੜ੍ਹੇ ਕੀ ਕਰਦੇ ਹੋ, ਤੁਹਾਨੂੰ ਮਹਾਰਾਜ ਬੁਲਾ ਰਹੇ ਹਨ। ਗੁਰੂ ਪਿਆਰਿਓ, ਘਰੋਂ ਚੱਲਿਆ ਸੀ ਤਾਂ ਬੜਾ ਤੱਤਾ ਹੋ ਕੇ ਆਇਆ ਸੀ, ਪਰ ਇੱਥੇ ਜਾ ਕੇ ਬੜਾ ਨੀਵਾਂ ਹੋ ਗਿਆ ਤੇ ਕਹਿੰਦਾ, ਭਾਗਵਾਨੇ ਮੈਨੂੰ ਦੱਸਣਾ ਤਾਂ ਸੀ ਕਿ ਮੈਂ ਫਕੀਰਾਂ ਕੋਲ ਜਾਂਦੀ ਹਾਂ। ਕਹਿੰਦੀ, ਹੁਣ ਗੁਰੂ ਜੀ ਬੁਲਾ ਰਹੇ ਹਨ। ਕਹਿੰਦਾ, ਮੈਂ ਤਾਂ ਝਾੜੀਆਂ ਦੇ ਓਹਲੇ ਖੜ੍ਹਾ ਸੀ, ਤੇਰੇ ਗੁਰੂ ਨੇ ਮੈਨੂੰ ਵੇਖ ਕਿਵੇਂ ਲਿਆ? ਉਹਨੂੰ ਪਤਾ ਕਿਵੇਂ ਲੱਗ ਗਿਆ ਕਿ ਮੈਂ ਝਾੜੀਆਂ ਓਹਲੇ ਖੜ੍ਹਾ ਹਾਂ? ਕਹਿੰਦੀ, ਇਹ ਗੱਲਾਂ ਫੇਰ ਕਰਿਓ, ਤੇਰੇ ਭਾਗ ਜਾਗ ਗਏ ਨੇ, ਤੈਨੂੰ ਬਾਬੇ ਨਾਨਕ ਨੇ ਬੁਲਾ ਲਿਆ ਹੈ। ਕਹਿੰਦੀ, ਇੱਥੇ ਰੁਕੋ ਨਾ, ਮਹਾਰਾਜ ਨੇ ਬੁਲਾਇਆ ਹੈ ਤੈਨੂੰ। ਗੁਰੂ ਪਿਆਰਿਓ, ਭਾਈ ਦੋਧਾ ਆਇਆ ਤੇ ਆ ਕੇ ਬੈਠ ਗਿਆ, ਨਮਸਕਾਰ ਨਹੀਂ ਕੀਤੀ। ਕਹਿੰਦੀ, ਮੱਥਾ ਟੇਕ ਮਹਾਰਾਜ ਨੂੰ। ਉਹਨੇ ਬੈਠਿਆਂ ਬੈਠਿਆਂ ਹੀ ਹੱਥ ਜੋੜੇ। ਮਹਾਰਾਜ ਕਹਿੰਦੇ, ਧੀਏ ਪਾ ਦੁੱਧ। ਕਹਿੰਦੀ, ਮਹਾਰਾਜ ਸੱਤ ਵਚਨ। ਤਾਂ ਉਹਨੇ ਸਾਰਿਆਂ ਨੂੰ ਦੁੱਧ ਫੜਾ ਦਿੱਤਾ। ਮਹਾਰਾਜ ਕਹਿਣ ਲੱਗੇ, ਭਾਈ ਦੋਧਿਆ ਦੁੱਧ ਛਕ ਲੈ। ਕਹਿੰਦਾ, ਨਾ ਮਹਾਰਾਜ ਤੁਸੀਂ ਛਕੋ। ਮਹਾਰਾਜ ਫੇਰ ਕਹਿੰਦੇ, ਦੋਧਿਆ ਸਾਰੇ ਛਕ ਰਹੇ ਹਾਂ, ਇਹ ਪ੍ਰਸਾਦ ਬਣ ਗਿਆ ਹੈ, ਲੰਗਰ ਬਣ ਗਿਆ ਹੈ, ਤੁਸੀਂ ਦੁੱਧ ਛਕ ਲਓ। ਕਹਿੰਦਾ, ਨਾ ਮਹਾਰਾਜ, ਤੁਸੀਂ ਛਕੋ। ਉਹਦੇ ਘਰ ਵਾਲੀ ਵੀ ਕਹਿ ਰਹੀ ਹੈ ਕਿ ਮਹਾਰਾਜ ਕਹਿ ਰਹੇ ਹਨ ਤਾਂ ਛਕ ਲਓ। ਮੰਨਦਾ ਨਹੀਂ, ਆਪਣੇ ਹੰਕਾਰ ਵਿੱਚ ਫਿਰਦਾ ਹੈ ਕਿ ਮੈਂ ਵੱਡਾ ਜ਼ਮੀਂਦਾਰ ਹਾਂ ਤੇ ਇਹ ਫਕੀਰ ਨੇ। ਫਿਰ ਮਹਾਰਾਜ ਕਹਿੰਦੇ, ਦੋਧਿਆ ਦੁੱਧ ਛਕ ਲੈ, ਛਕਦਾ ਕਿਉਂ ਨਹੀਂ? ਕਹਿੰਦਾ, ਮਹਾਰਾਜ ਤੁਸੀਂ ਛਕੋ, ਸਾਡੇ ਤਾਂ ਘਰੋਂ ਆਇਆ ਹੈ। ਮਹਾਰਾਜ ਫਿਰ ਕਹਿੰਦੇ, ਕੋਈ ਗੱਲ ਨਹੀਂ, ਤੇਰੇ ਘਰੋਂ ਆਇਆ ਹੈ ਅਸੀਂ ਸਮਝਦੇ ਹਾਂ, ਪਰ ਸਾਰੇ ਛਕ ਰਹੇ ਹਾਂ, ਤੈਨੂੰ ਇਕੱਲਿਆਂ ਨੂੰ ਥੋੜ੍ਹੀ ਨਾ ਛੱਡਾਂਗੇ, ਪੀ ਲੈ ਦੁੱਧ ਨੂੰ ਤੂੰ ਵੀ। ਗੁਰੂ ਪਿਆਰਿਓ, ਹੰਕਾਰ ਦਾ ਭਰਿਆ ਹੋਇਆ ਭਾਈ ਦੋਧਾ ਬੋਲਿਆ, ਮਹਾਰਾਜ ਸਾਡੇ ਘਰੋਂ ਤਾਂ ਦੁੱਧ ਆਇਆ ਹੈ, ਸਾਡੇ ਘਰਾਂ ਵਿੱਚ ਤਾਂ ਮੱਝਾਂ ਬੰਨੀਆਂ ਹਨ, ਅਸੀਂ ਤਾਂ ਰੋਜ਼ ਪੀਵੀਦਾ ਹੈ, ਤੁਹਾਨੂੰ ਕਦੇ-ਕਦੇ ਮਿਲਦਾ ਹੈ, ਤੁਸੀਂ ਹੀ ਰੱਜ ਕੇ ਛਕ ਲਓ। ਮਹਾਰਾਜ ਕਹਿੰਦੇ, ਗੱਲ ਸੁਣ ਦੋਧਿਆ, ਜੇ ਇਹ ਗੱਲ ਹੈ ਕਿ ਕਹਿਣਾ ਹੈ ਕਿ ਕਦੇ-ਕਦੇ ਮਿਲਦਾ ਹੈ, ਰੱਜ ਕੇ ਛਕ ਲਈਏ, ਜਾਣਦਾ ਨਹੀਂ ਫਿਰ ਤੂੰ। ਅਤੇ ਕਿਹਾ, ਜਾ ਇਹ ਗੜਵਾ ਲੈ ਜਾ, ਜਾ ਉੱਥੋਂ ਭਰ ਕੇ ਲੈ ਆ ਜਿੱਥੋਂ ਉਹ ਪਾਣੀ ਵਗ ਰਿਹਾ ਹੈ। ਉਹਦੀ ਘਰਵਾਲੀ ਮਹਾਰਾਜ ਜੀ ਤੋਂ ਮਾਫੀ ਮੰਗੀ ਜਾਵੇ, ਕਹਿੰਦੀ, ਮਾਫ ਕਰਿਓ ਮਹਾਰਾਜ। ਮਹਾਰਾਜ ਕਹਿੰਦੇ, ਧੀਏ ਤੇਰਾ ਕੋਈ ਕਸੂਰ ਨਹੀਂ, ਉਹ ਹੀ ਬੋਲਿਆ ਹੈ। ਗੁਰੂ ਪਿਆਰਿਓ, ਦੋਧਾ ਪਾਣੀ ਦਾ ਗੜਵਾ ਭਰਨ ਗਿਆ। ਜਦੋਂ ਉਹ ਪਾਣੀ ਦਾ ਗੜਵਾ ਭਰ ਕੇ ਪਿਛਾਂਹ ਨੂੰ ਮੁੜਿਆ ਤਾਂ ਜਿਹੜੇ ਗੜਵੇ ਵਿੱਚ ਪਾਣੀ ਸੀ ਉਹ ਪਾਣੀ ਨਾ ਰਿਹਾ, ਉਹ ਦੁੱਧ ਬਣ ਗਿਆ। ਦੋਧਾ ਕਦੇ ਥੱਲੇ ਵੇਖਦਾ ਹੈ ਤੇ ਕਦੇ ਪਿੱਛੇ ਨਦੀ ਵੱਲ ਵੇਖਦਾ ਹੈ, ਕਦੇ ਆਪਣੇ ਵੱਲ ਵੇਖਦਾ ਹੈ। ਕਹਿੰਦਾ, ਆਹ ਕੀ, ਭਰਿਆ ਤਾਂ ਪਾਣੀ ਸੀ, ਦੁੱਧ ਕਿਵੇਂ ਬਣ ਗਿਆ? ਉਹਦਾ ਮਨ ਢਹਿ ਪਿਆ ਉਸੇ ਵੇਲੇ ਅਤੇ ਮਹਾਰਾਜ ਕੋਲ ਵਾਪਸ ਆ ਗਿਆ। ਮਹਾਰਾਜ ਕਹਿੰਦੇ, ਦੋਧਿਆ ਦੱਸ, ਦੁੱਧ ਸਾਨੂੰ ਕਦੇ-ਕਦੇ ਮਿਲਦਾ ਹੈ ਕਿ ਤੈਨੂੰ? ਹੁਣ ਦੱਸ ਦੋਧਿਆ, ਜੇ ਚਾਹੀਏ ਤਾਂ ਦੁੱਧ ਦੀ ਨਹਿਰਾਂ ਚਲਾ ਦੇਈਏ, ਕਿਹੜੀ ਗੱਲ ਦਾ ਹੰਕਾਰ ਕਰਦਾ ਹੈ ਤੂੰ? ਗੁਰੂ ਪਿਆਰਿਓ, ਭਾਈ ਦੋਧੇ ਦੇ ਹੱਥ ਜੁੜ ਗਏ ਤੇ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪਿਆ, ਕਿਹਾ, ਮਹਾਰਾਜ ਗਲਤੀ ਹੋ ਗਈ। ਤਾਂ ਗੁਰੂ ਜੀ ਕਹਿੰਦੇ, ਬਹਿ ਜਾ। ਤੇ ਕਹਿੰਦੇ, ਧੀਏ ਤੂੰ ਦੁੱਧ ਨਾਲ ਸਾਡੀ ਸੇਵਾ ਇੰਨੇ ਦਿਨ ਕੀਤੀ, ਦੱਸ ਤੈਨੂੰ ਕੀ ਚਾਹੀਦਾ ਹੈ? ਗੁਰੂ ਪਿਆਰਿਓ, ਉਹ ਕਹਿੰਦੀ, ਮਹਾਰਾਜ ਜਿਵੇਂ ਮੈਨੂੰ ਪਹਿਲੇ ਦਿਨ ਤੁਹਾਡੇ ਦਰਸ਼ਨ ਕਰਕੇ ਆਨੰਦ ਆਇਆ ਸੀ, ਉਹ ਮੈਨੂੰ ਸਦਾ ਵਾਸਤੇ ਬਖਸ਼ ਦਿਓ। ਗੁਰੂ ਜੀ ਕਹਿਣ ਲੱਗੇ, ਚੰਗਾ, ਨਾਮ ਚਾਹੀਦਾ ਹੈ?
ਕਹਿੰਦੀ, ਹਾਂ ਮਹਾਰਾਜ। ਤਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਦੇ ਸਿਰ ਤੇ ਹੱਥ ਰੱਖਿਆ ਤਾਂ ਉਹਦੇ ਰੋਮ ਰੋਮ ਵਿੱਚ ਸਿਮਰਨ ਹੋਣ ਲੱਗ ਪਿਆ। ਭਾਈ ਦੋਦਾ ਜੀ ਵੀ ਕੋਲ ਬੈਠਾ ਹੈ। ਮਹਾਰਾਜ ਕਹਿੰਦੇ, ਤੂੰ ਵੀ ਮੰਗ ਲੈ, ਦੱਸ ਕੀ ਚਾਹੀਦਾ ਹੈ? ਕਹਿੰਦਾ, ਮਹਾਰਾਜ, ਘਰ ਵਿੱਚ ਦੁੱਧ ਵੀ ਥੋੜ੍ਹਾ ਹੈ ਮਹਾਰਾਜ, ਜ਼ਮੀਨ ਵੀ ਥੋੜ੍ਹੀ ਹੈ ਤੇ ਘਰ ਵਿੱਚ ਇੱਕ ਦਾਤ ਵੀ ਦੇ ਦਿਓ, ਘਰ ਵਿੱਚ ਬੱਚਾ ਨਹੀਂ ਹੈ। ਉਹਦੇ ਘਰ ਵਾਲੀ ਰੋਕੀ ਜਾਂਦੀ ਹੈ, ਕਹਿੰਦੀ, ਆਹ ਕੁਝ ਨਾ ਮੰਗ, ਜੋ ਮੈਂ ਮੰਗਿਆ ਹੈ ਮੈਨੂੰ ਪੁੱਛ, ਕਿੰਨਾ ਆਨੰਦ ਆ ਰਿਹਾ ਹੈ। ਕਹਿੰਦਾ, ਨਾ ਮਹਾਰਾਜ, ਤੁਸੀਂ ਸਾਰਾ ਕੁਝ ਦੇ ਸਕਦੇ ਹੋ। ਕਹਿੰਦਾ, ਮਹਾਰਾਜ, ਜੋ ਮੰਗਿਆ ਹੈ ਉਹ ਦੇ ਦਿਓ। ਮਹਾਰਾਜ ਕਹਿਣ ਲੱਗੇ, ਦੁੱਧ ਵੀ ਵਧੇਰਾ ਹੋ ਜਾਏਗਾ, ਜ਼ਮੀਨ ਵੀ ਵੱਧ ਜਾਏਗੀ ਤੇ ਇੱਕ ਸਾਲ ਬਾਅਦ ਤੇਰੇ ਘਰ ਪੁੱਤਰ ਵੀ ਪੈਦਾ ਹੋ ਜਾਏਗਾ। ਗੁਰੂ ਪਿਆਰਿਓ, ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ। ਸੋ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।